ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਤਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਹਿਓ ਪਰ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤਖ ਹਰ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤਖ ਹਰ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ। ਹਾਜ਼ਰਾ ਹਜੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੇ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ।
ਸੋ ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਸੋ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਹੋਈਆਂ ਗੁਰੂ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਗੁਰਦੁਆਰ ਦੇ ਵਿੱਚ ਆ ਕਰਕੇ ਸਜੀਆਂ ਹੋ। ਸੋ ਗੁਰੂ ਪਿਆਰਿਓ, ਸਤਿਗੁਰਾਂ ਦਾ ਪਾਵਨ ਬਚਨ ਹੈ, ਭਈ ਪ੍ਰਾਪਤ ਮਾਨੁਖ ਦੁਹਈਆ, ਗੋਬਿੰਦ ਮਿਲਨ ਕੀ ਇਹ ਤੇਰੀ ਬਈਆ। ਗੋਬਿੰਦ ਪ੍ਰਭੂ ਪ੍ਰਮਾਤਮਾ ਨੂੰ ਮਿਲਣ ਦੀ ਜਿਹੜੀ ਇਹ ਵਾਰੀ ਸਾਨੂੰ ਮਿਲੀ ਹੈ, ਮਨੁੱਖਾ ਜਨਮ। ਪ੍ਰਮਾਤਮਾ ਨੂੰ ਅਸੀਂ ਇਸੇ ਹੀ ਜਾਮੇ ਦੇ ਵਿੱਚ ਮਿਲ ਸਕਦੇ ਹਾਂ, ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ ਔਰ ਆਪਣਾ ਮਨੁੱਖਾ ਜਨਮ ਸਫਲਾ ਕਰ ਸਕਦੇ ਹਾਂ। ਤੇ ਹੋਰ ਕਿਸੇ ਜਨਮ ਦੇ ਵਿੱਚ ਅਸੀਂ ਨਹੀਂ ਸਫਲਾ ਕਰ ਸਕਦੇ। ਇਸ ਜਨਮ ਦੇ ਵਿੱਚ ਸਾਨੂੰ ਮਤ, ਬੁੱਧ, ਸੁਮਤ, ਗਿਆਨ, ਅਕਲ, ਬੁੱਧ ਸਾਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਤੇ ਨਹੀਂ ਤਾਂ ਹੋਰ ਦੁਨੀਆ ਦੇ ਵਿੱਚ ਚਾਰ ਪਾਵ ਦੋ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਾਈਐ। ਊਠਤ ਬੈਠਤ ਠੇਂਗਾ ਪਰੈ ਤਬ ਕਤ ਮੂੰਡ ਲੁਕਾਈਐ। ਫਿਰ ਭਾਈ ਚਾਰ ਪੈਰ ਲੱਗ ਜਾਂਦੇ, ਦੋ ਸਿੰਗ ਲੱਗ ਜਾਂਦੇ ਹੈਗੇ ਸਿਰ ਤੇ, ਚਾਰ ਪਾਵ ਦੋਇ ਸਿੰਗ, ਗੁੰਗ ਮੁਖ। ਮੁਖ ਆ ਜਿਹੜਾ ਉਹ ਗੁੰਗਾ ਹੋ ਜਾਂਦਾ ਸਦਾ ਲਈ, ਬੋਲ ਨਹੀਂ ਸਕਦਾ। ਹੁਣ ਤਾਂ ਤੂੰ ਆਪਣੀ ਜੀਭਾ ਦੇ ਨਾਲ ਰੱਬ ਦਾ ਨਾਮ ਜਪ ਸਕਦਾ। ਪਰਮਾਤਮਾ ਦੇ ਅਨੇਕਾਂ ਨਾਮ ਹੈ, ਪਰਮਾਤਮਾ ਦੇ ਅਨੇਕਾਂ ਗੁਣ ਹੈਗੇ। ਜਿਹਵਾ ਏਕ ਕਵਨ ਗੁਣ ਕਹੀਐ। ਅਨੇਕਾਂ ਪਰਮਾਤਮਾ ਦੇ ਜਿਹੜੇ ਨਾਮ ਹੈ ਇਸ ਜੀਭਾ ਦੇ ਨਾਲ ਲੈ ਸਕਦਾ ਗਾ। ਪਰ ਉਦੋਂ ਫਿਰ ਤੂੰ ਲੈ ਨਹੀਂ ਨਾ ਸਕੇਗਾ ਜਦੋਂ ਤੇਰੇ ਚਾਰ ਪਾਵ ਲੱਗ ਗਏ, ਹੋਰ ਜੂਨੀਆਂ ਦੇ ਵਿੱਚ ਪੈ ਗਿਆ, ਪਸ਼ੂ ਡੰਗਰਾਂ ਦੀਆਂ ਜੂਨੀਆਂ ਦੇ ਵਿੱਚ ਪੈ ਗਿਆ। ਤਬ ਕੈਸੇ ਗੁਣ ਗਾਈਐ, ਫਿਰ ਤੂੰ ਕਿਵੇਂ ਗੁਰੂ ਦੇ ਗੁਣ ਗਾਵੇਂਗਾ? ਊਠਤ ਬੈਠਤ ਠੇਂਗਾ ਪਰੈ, ਉੱਠਦੇ ਵੀ ਬਹਿੰਦੇ ਵੀ ਫਿਰ ਤੇਰਾ ਮਾਲਕ ਤੈਨੂੰ ਮਾਰੇਗਾ। ਠੇਂਗਾ ਪਰੈ, ਠੇਂਗਾ ਹੁੰਦਾ ਗਾ ਤੇਰੇ ਠੇਡਾ ਵੱਜੇਗਾ, ਤੇਰੇ ਸਟੀ ਵੱਜੇਗੀ, ਤੈਨੂੰ ਘੂਰੇਗਾ। ਤਬ ਕਤ ਮੂੰਡ ਲਕਾਈਐ, ਫਿਰ ਤੇਰਾ ਮੂਡ ਖਰਾਬ ਹੋਵੇਗਾ, ਫਿਰ ਤੂੰ ਪਛਤਾਵੇਂਗਾ। ਮਨਾ, ਮਨੁੱਖਾ ਜਨਮ ਮਿਲਿਆ ਸੀ, ਮਨੁੱਖਾ ਜਨਮ ਮੈਂ ਸਵਾਰਿਆ ਨਹੀਂ, ਤਾਂ ਮੈਨੂੰ ਇਹ ਆ ਜਨਮ ਮਿਲਿਆ ਗਾ। ਪਸ਼ੂ ਡੰਗਰ ਦੀ ਜੂਨੀ ਇਹ ਮਿਲੀ ਹੈ ਤੇ ਹੁਣ ਮੈਂ ਪਛਤਾਉਣਾ ਗਾ। ਫਿਰ ਪਛਤਾਇਆ ਕੁਝ ਨਹੀਂ ਬਣਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਸਾਧ ਸੰਗਤ ਮਿਲ ਕੀਨੋ ਦਾਨ। ਗੁਰੂ ਦੀ ਸੰਗਤ ਦੇ ਵਿੱਚ ਆ ਕੇ ਬੈਠਾਂਗੇ, ਗੁਰੂ ਸਾਹਿਬ ਜੀ ਨਾਮ ਦੀਆਂ ਦਾਤਾਂ ਵੰਡਦੇ ਐ, ਗੁਰੂ ਸਾਹਿਬ ਜੀ ਕਿਰਪਾ ਕਰਦੇ ਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਹੈ, ਸਿੱਖ ਸੰਗਤਾਂ ਨੂੰ ਤਾਰ ਰਹੇ ਆ। ਅਨੇਕਾਂ ਸਿੱਖ ਸੰਗਤਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਮਸਤਕ ਹੋਣ ਦੇ ਵਾਸਤੇ ਆਉਂਦੀਆਂ। ਇਧਰ ਪ੍ਰਿਥੀ ਚੰਦ ਵਰਗੇ ਮੱਚੀ ਜਾਂਦੇ ਆ, ਸੜੀ ਜਾਂਦੇ ਆ, ਸੋਭਾ ਵਡਿਆਈ ਨਹੀਂ ਦੇਖ ਸਕਦੇ। ਪਰ ਉੱਥੇ ਭਾਈ ਗੁਰਦਾਸ ਜੀ ਕਹਿੰਦੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੈ ਹਾਸੇ। ਕਹਿੰਦੇ ਅੱਖੀਂ ਵੇਖਨ ਰੱਜੀਆਂ ਬਹੁ ਰੰਗ ਤਮਾਸੇ। ਪ੍ਰਿਥੀ ਚੰਦ ਵਰਗੇ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਦੇਖਦੇ ਆ ਗੁਰੂ ਦੀ ਵਡਿਆਈ ਤੇ ਵਡਿਆਈ ਨੂੰ ਸੁਣ ਨਹੀਂ ਸਕਦੇ। ਉਸਤਤ ਨਿੰਦਾ ਕੰਨ ਸੁਣ, ਇਹ ਕੰਨ ਆ ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਵਡਿਆਈ ਨਹੀਂ ਸੁਣ ਸਕਦੇ, ਇਹ ਅੱਖਾਂ ਵਡਿਆਈ ਨਹੀਂ ਦੇਖ ਸਕਦੀਆਂ, ਗੁਰੂ ਦੇ ਦੀਦਾਰੇ ਕਰਨ ਆਉਂਦੀਆਂ ਸੰਗਤਾਂ ਸੋਭਾ ਨਹੀਂ ਦੇਖ ਸਕਦੀਆਂ।
ਫਿਰ ਮੱਚਦਾ, ਬਲਦਾ, ਸੜਦਾ ਗਾ ਈਰਖਾ ਰੂਪੀ ਅੱਗ ਦੇ ਵਿੱਚ, ਕਦੇ ਕਿੱਧਰ ਨੂੰ ਭੱਜਦਾ, ਕਦੇ ਕਿੱਧਰ ਨੂੰ ਭੱਜਦਾ ਗਾ ਵੀ ਮੈਂ ਕਿਵੇਂ ਨਾ ਕਿਵੇਂ ਕਰਕੇ ਗੁਰੂ ਅਰਜਨ ਨੂੰ ਗੁਰਤਾ ਗੱਦੀ ਤੋਂ ਪਾਸੇ ਕਰ ਦੇਵਾਂ, ਗੁਰਤਾ ਗੱਦੀ ਮੇਰੇ ਹਵਾਲੇ ਆ ਜਾਵੇ। ਕਿਤੇ ਕਾਨੂੰਨ ਵੱਲ ਭੱਜਦਾ ਵੀ ਮੈਂ ਵੱਡਾ ਗਾ, ਮੇਰੇ ਕੋਲ ਇਹ ਗੁਰਤਾ ਗੱਦੀ ਹੋਣੀ ਚਾਹੀਦੀ ਹੈ। ਪਰ ਧੰਨ ਗੁਰੂ ਪੰਚਮ ਪਾਤਸ਼ਾਹ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਸੋ ਗੁਰੂ ਪਿਆਰਿਓ, ਏਕਤਾ ਦੀ ਮੂਰਤ ਹੈ। ਸੋ ਗੁਰੂ ਪਿਆਰਿਓ, ਸਤਿਗੁਰੂ ਜੀ ਸੇਵਾ ਦੀ ਮੂਰਤ ਹਨ, ਸੇਵਾ ਦੇ ਪੁੰਜ ਹਨ ਮੇਰੇ ਸਤਿਗੁਰੂ ਜੀ। ਦੁਨੀਆ ਨੂੰ ਤਾਰਨ ਵਾਲੇ ਹੈ, ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹੈ, ਸੰਗਤਾਂ ਨੂੰ ਇੱਕੋ ਹੀ ਬਾਤ ਆਖਦੇ ਹੈ। ਗੁਰੂ ਪਿਆਰਿਓ ਸੁਣੋ, ਮਾਥੈ ਧੁਰ ਜੋ ਲਿਖਿਆ ਮੇਟ ਨਾ ਸਕੈ ਕੋਈ। ਭਾਈ, ਜੋ ਮੱਥੇ ਦੇ ਉੱਪਰ ਲਿਖ ਦਿੱਤਾ ਲੇਖ ਪ੍ਰਮਾਤਮਾ ਨੇ, ਉਹ ਮਿਟਦਾ ਨਹੀਂ। ਪਰ ਜਿਹੜਾ ਗੁਰੂ ਨਾਨਕ ਦੇ ਘਰ ਦੇ ਵਿੱਚ ਚੱਲ ਕੇ ਆ ਜਾਂਦਾ ਹੈ, ਉਹਦਾ ਜਿਹੜਾ ਮਾੜਾ ਲੇਖ ਆ ਉਹ ਸਿੱਧਾ ਹੋ ਜਾਂਦਾ ਹੈ। ਭਾਵ ਕਿ ਜੇ ਵੱਡਾ ਦੁੱਖ ਆਉਣਾ ਤਾਂ ਥੋੜ੍ਹਾ ਜਿਹਾ ਦੁੱਖ ਆ ਕੇ ਉਹ ਕੱਟਿਆ ਜਾਂਦਾ ਹੈ। ਸੂਲੀ ਤੋਂ ਸੂਲ ਬਣ ਕੇ ਕੰਡਾ ਵੱਜ ਕੇ ਸਰ ਜਾਂਦਾ, ਜੇ ਗੁਰੂ ਨਾਨਕ ਦੇ ਘਰ ਦੇ ਵਿੱਚ ਮਨੁੱਖ ਚੱਲ ਕੇ ਆ ਜਾਵੇ। ਤਾਂ ਸੰਗਤਾਂ ਨੂੰ ਸੰਬੋਧਨ ਕਰਦੇ ਆ। ਹੁਣ ਇਧਰ ਭਾਈ ਮੰਝ ਜੀ, ਭਾਈ ਮੰਝ ਜੀ ਸਤਿਗੁਰਾਂ ਦੇ ਚਰਨਾਂ ਦੇ ਨਾਲ ਤਨ ਕਰਕੇ, ਮਨ ਕਰਕੇ, ਧਨ ਕਰਕੇ ਜੁੜ ਗਏ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੱਤਾ ਤੇ ਬੜੀ ਮਨ ਨੂੰ ਖੁਸ਼ੀ ਹੈ। ਪਾਤਸ਼ਾਹ, ਮੇਰੇ ਮਨ ਪ੍ਰੇਮ ਲਗੋ ਹਰ ਤੀਰ। ਪਾਤਸ਼ਾਹ ਜੀ, ਉਹ ਜਿਹੜਾ ਮੇਰੇ ਮਨ ਨੂੰ ਤੁਹਾਡਾ ਸ਼ਬਦ ਦਾ ਤੀਰ ਵੱਜ ਗਿਆ ਨਾ, ਹਮਰੀ ਵੇਦਨ ਹਰ ਪ੍ਰਭ ਜਾਣੈ। ਹੁਣ ਜਾਂ ਤਾਂ ਮੈਂ ਜਾਣਦਾ ਜਾਂ ਤੂੰ ਜਾਣਦਾ। ਜਾਂ ਤਾਂ ਤੀਰ ਮਾਰਨ ਵਾਲਾ ਜਾਣਦਾ ਵੀ ਇਹਦੀ ਪੀੜ ਕਿੰਨੀ ਹੈ ਔਰ ਇਹਦਾ ਸੁੱਖ ਕਿੰਨਾ ਹੈਗਾ, ਤੇ ਜਾਂ ਫਿਰ ਗੁਰੂ ਪਿਆਰੋ ਜਿਹਦੇ ਵੱਜਦਾ ਤੇ ਉਹਨੂੰ ਪਤਾ ਹੈ। ਹੁਣ ਸ਼ਬਦ ਦਾ ਤੀਰ ਮਾਰਿਆ ਸਤਿਗੁਰਾਂ ਨੇ।
ਤੇ ਸ਼ਬਦ ਦਾ ਐਸਾ ਤੀਰ ਮਾਰਿਆ ਤੇ ਹੁਣ ਭਾਈ ਮੰਝ ਕਹਿੰਦਾ, ਮਹਾਰਾਜ, ਮੇਰੀ ਮਨ ਦੀ ਜਿਹੜੀ ਦਸ਼ਾ ਗੀ, ਬਹਿਬਲਤਾ ਗੀ, ਉਹਦੇ ਬਾਰੇ ਤੁਸੀਂ ਜਾਣਦੇ ਹੋ। ਬੜਾ ਪ੍ਰੇਮ ਹੈ, ਬੜੇ ਮਨ ਨੂੰ ਕਸ਼ਟ ਝੱਲੇ ਆ ਤੇ ਪਰ ਅੱਜ ਸ਼ਾਂਤੀ ਆ, ਆਨੰਦ ਹੈ। ਮਨ ਆਨੰਦ ਦੇ ਵਿੱਚ, ਚਿੱਤ ਕਰਦਾਗਾ ਤੇਰਾ ਸਿਮਰਨ ਕਰੀ ਜਾਵਾਂ। ਉੱਠਦਿਆਂ, ਬਹਿੰਦਿਆਂ, ਸੁੱਤਿਆਂ, ਜਾਗਦਿਆਂ, ਸਦਾ ਹਰ ਹਰ ਧਿਆਈਐ, ਸਦਾ ਹੀ ਤੇਰਾ ਨਾਮ ਜਪਦਾ ਰਵਾਂ, ਸਦਾ ਤੇਰੀ ਕਿਰਪਾ ਵਰਤਦੀ ਰਵੇ। ਤਾਂ ਹੁਣ ਗੁਰੂ ਪਿਆਰਿਓ, ਭਾਈ ਮੰਝ ਜੀ ਲੱਕੜਾਂ ਦੀ ਸੇਵਾ ਕਰਦੇ ਆ, ਲੰਗਰ ਦੇ ਵਿੱਚ ਲੱਕੜਾਂ ਲੈ ਕੇ ਆਉਂਦੇ ਆ। ਤਾਂ ਹੁਣ ਪ੍ਰਸ਼ਾਦਾ ਪਾਣੀ ਲੰਗਰ ਦੇ ਵਿੱਚੋਂ ਛਕਦੇ ਆ। ਸਤਿਗੁਰਾਂ ਦੇ ਸਿੱਖਾਂ ਨੇ ਵੀ ਕਿਹਾ ਤੇ ਸਤਿਗੁਰਾਂ ਨੇ ਵੀ ਕਿਹਾ, ਭਾਈ ਗੁਰਸਿੱਖੋ, ਭਾਈ ਮੰਝ ਸੇਵਾ ਕਰਦਾ ਤੇ ਲੰਗਰ ਪਾਣੀ ਕਿੱਥੋਂ ਛਕਦਾ? ਮਹਾਰਾਜ, ਲੰਗਰ ਦੇ ਵਿੱਚੋਂ। ਕਹਿੰਦੇ, ਭਾਈ ਲੰਗਰ ਦੇ ਵਿੱਚੋਂ ਨਹੀਂ ਛਕਣਾ, ਫਿਰ ਤਾਂ ਸੇਵਾ ਕੀਤੀ ਓਨਾ ਕੁ ਛਕ ਲਿਆ, ਬਸ ਇੱਕ ਬਰਾਬਰ ਹੋ ਗਿਆ। ਨਹੀਂ। ਭਾਈ ਮੰਝ ਜੀ ਨੂੰ ਜਦੋਂ ਇਹ ਗੱਲ ਆਖੀ ਤਾਂ ਭਾਈ ਮੰਝ ਜੀ ਨੂੰ ਸਮਝ ਆ ਗਈ ਵੀ ਮਨਾ ਬਾਕੀ ਠੀਕ ਹੈ, ਸੇਵਾ ਵੀ ਕਰੀ ਜਾਂਦੇ ਆ, ਲੰਗਰ ਵੀ ਛਕੀ ਜਾਂਦੇ ਆ, ਪਰ ਅੱਜ ਦੀਆਂ ਜਿਹੜੀਆਂ ਸੰਗਤਾਂ, ਉਹ ਕਹਿੰਦੇ ਸੇਵਾ ਤਾਂ ਚਾਹੇ ਸਾਨੂੰ ਨਾ ਮਿਲੇ, ਲੰਗਰ ਛਕਣ ਨੂੰ ਜ਼ਰੂਰ ਸਾਨੂੰ ਮਿਲਣਾ ਚਾਹੀਦਾ, ਉਹ ਵੀ ਵਧੀਆ ਹੋਵੇ, ਸਵਾਦ ਹੋਣਾ ਚਾਹੀਦਾ ਹੈ ਗੁਰੂ ਦਾ ਲੰਗਰ, ਸਾਨੂੰ ਚੰਗਾ ਵਧੀਆ ਲੱਗਣਾ ਚਾਹੀਦਾ ਹੈ। ਸੇਵਾ ਥੋੜੀ ਮੰਗਨ ਬਹੁਤਾ, ਸੇਵਾ ਨਹੀਂ ਕੋਈ ਕਰਕੇ ਰਾਜੀ, ਲੰਗਰ ਪਾਣੀ ਵਧੀਆ ਤੋਂ ਵਧੀਆ ਹੋਣਾ ਚਾਹੀਦਾ। ਗੁਰੂ ਘਰ 'ਚ ਜਾਈਏ ਅਸੀਂ, ਚੰਗਾ ਵਧੀਆ ਲੰਗਰ ਮਿਲੇ ਸਾਨੂੰ। ਤਾਂ ਭਾਈ ਮੰਝ ਜੀ ਨੂੰ ਸਤਿਗੁਰਾਂ ਨੇ ਆਖਿਆ, ਭਾਈ ਲੰਗਰ ਤੂੰ ਛਕਦਾ ਗਾ, ਸੇਵਾ ਜਿੰਨੀ ਕੁ ਕਰਦਾ ਛਕ ਲੈਣਾ ਤੇ ਇੱਕ ਬਰਾਬਰ ਆ, ਸੇਵਾ ਕਾਹਦੀ ਹੋਈ? ਤੇ ਭਾਈ ਮੰਝ ਜੀ ਨਿਮਰਤਾ ਦੇ ਪੁੰਜ ਆ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਆ, ਪਾਤਸ਼ਾਹ, ਤੁਹਾਡਾ ਜਿਹੜਾ ਆਖਿਆ ਹੋਇਆ ਸੱਤ ਬਚਨ ਹੈ ਤੇ ਸੇਵਾ ਤੇ ਮੇਰੀ ਲੱਗੀ ਕੋਈ ਨਹੀਂ, ਬਾਕੀ ਠੀਕ ਹੈ। ਅੱਜ ਤੋਂ ਬਾਅਦ ਮੈਂ ਲੰਗਰ ਨਹੀਂ ਛਕੂੰਗਾ। ਹੁਣ ਦੋ ਭਰੇ ਲੱਕੜਾਂ ਦੇ ਲੈ ਕੇ ਆਉਂਦੇ ਇੱਕ ਲੰਗਰ ਦੇ ਵਿੱਚ, ਇੱਕ ਵੇਚਦੇ ਆ ਤੇ ਹੁਣ ਉਹਦੇ ਨਾਲ ਗੁਜ਼ਾਰਾ ਕਰਦੇ ਆ, ਲੰਗਰ ਪਾਣੀ ਆਪਣਾ ਬਣਾ ਕੇ ਛਕਦੇ ਆ। ਲੰਗਰ ਦੇ ਵਿੱਚੋਂ ਛਕਣੋਂ ਹਟ ਗਏ, ਬੰਦ ਕਰ ਦਿੱਤਾ।
ਤਾਂ ਹੁਣ ਇੱਕ ਦਿਨ ਦਾ ਸਮਾਂ ਬਣਿਆ ਤੇ ਲੱਕੜਾਂ ਲੈ ਕੇ ਆ ਰਹੇ ਆ ਤੇ ਹਨੇਰੀ ਆਈ। ਹੁਣ ਕੁਝ ਤਾਂ ਇਤਿਹਾਸਕਾਰ ਆਖਦੇ ਆ ਵੀ ਸ਼ਾਮਾਂ ਦਾ ਟਾਈਮ ਸੀ, ਕੁਝ ਇਤਿਹਾਸਕਾਰ ਕਹਿੰਦੇ ਆ ਵੀ ਅੰਮ੍ਰਿਤ ਵੇਲੇ ਦਾ ਟਾਈਮ ਸੀ ਸੁਬਾਹ ਦਾ। ਚਲੋ ਮੰਨ ਲਵੋ ਵੀ ਕੋਈ ਵੀ ਸਮਾਂ ਹੋਇਆ, ਸਤਿਗੁਰੂ ਗੁਰੂ ਨਾਨਕ ਦੇ ਲੰਗਰ ਦੇ ਵਿੱਚ ਲੱਕੜਾਂ ਲੈਣ ਦੇ ਵਾਸਤੇ ਗੁਰੂ ਪਿਆਰਿਓ, ਸੇਵਾ ਦੇ ਵਾਸਤੇ ਭਾਈ ਮੰਝ ਜੀ ਜੰਗਲ ਦੇ ਵਿੱਚ ਜਾਂਦੇ ਐ। ਲੱਕੜਾਂ ਦਾ ਭਰਾ ਸਿਰ ਦੇ ਉੱਪਰ ਚੁੱਕਿਆ ਹੋਇਆ, ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਆ, ਸੱਚੇ ਪਾਤਸ਼ਾਹ ਦੋਇ ਕਰ ਜੋਰ ਕਰੋ ਅਰਦਾਸ, ਤੁਧ ਭਾਵੈ ਤਾਂ ਆਣੇ ਰਾਸ। ਸੱਚੇ ਪਾਤਸ਼ਾਹ ਤੇਰੇ ਚਰਨਾਂ ਦੇ ਵਿੱਚ ਅਰਦਾਸਾਂ ਹੈਗੀ ਆ। ਸਾ ਸੇਵਾ ਕੀਤੀ ਸਫਲ ਹੈ, ਜੇ ਸਤਿਗੁਰ ਕਾ ਮਨ ਮੰਨੇ। ਸੁਣਿਆ, ਉਹਨਾਂ ਦੀ ਸੇਵਾ ਸਫਲੀ ਹੁੰਦੀ ਹੈ ਜਿਹੜੇ ਤੇਰੀ ਆਗਿਆ ਦਾ ਪਾਲਣ ਕਰਦੇ ਆ। ਜੇ ਸਤਿਗੁਰ ਕਾ ਮਨ ਮੰਨਿਆ, ਜਿਨ੍ਹਾਂ ਨੇ ਤੇਰਾ ਹੁਕਮ ਮੰਨਿਆਗਾ, ਤਾਂ ਪਾਪ ਮਲ ਭੰਨੇ, ਸਾਰੇ ਤਰ੍ਹਾਂ ਦੇ ਪਾਪ ਆ ਜਿਹੜੇ ਉਹ ਕੱਟੇ ਜਾਂਦੇ ਆ ਉਹਨਾਂ ਦੇ। ਸੁਣਿਆ ਤੇ ਤੂੰ ਅਰਦਾਸਾਂ ਬੇਨਤੀਆਂ ਉਹਨਾਂ ਦੀਆਂ ਪ੍ਰਵਾਨ ਕਰਦਾ ਪਾਤਸ਼ਾਹ। ਸੇਵਾ ਕੀਤੀ ਹੋਈ ਸਫਲੀ ਕਰੇ, ਸੇਵਾ ਦੇ ਵਿੱਚ ਕੋਈ ਵਿਘਨ ਨਾ ਪਵੇ। ਸਦਾ ਹੀ ਅਰਦਾਸਾਂ ਬੇਨਤੀਆਂ ਕਰਦੇ ਆ। ਹੁਣ ਜੰਗਲ ਦੇ ਵਿੱਚ ਜਦੋਂ ਲੱਕੜਾਂ ਲੈਣ ਗਏ ਆ ਤੇ ਭਰਾ ਲੱਦਿਆ ਹੋਇਆ ਆਪਣੇ ਸੀਸ ਦੇ ਉੱਪਰ, ਤਾਂ ਐਨੀ ਜ਼ੋਰ ਦੀ ਹਨੇਰੀ ਆਈ। ਤਾਂ ਹੁਣ ਗੁਰੂ ਪਿਆਰਿਓ, ਭਾਈ ਮੰਝ ਜੀ ਅੱਗੇ ਨੂੰ ਤੁਰਦੇ ਐ ਤੇ ਹਨੇਰੀ ਪਿੱਛੇ ਵੱਲ ਨੂੰ ਲੈ ਕੇ ਜਾਂਦੀ ਆ ਧੱਕ ਕੇ। ਤਾਂ ਪਰ ਉੱਥੇ ਹੁਣ ਧੰਨ ਗੁਰੂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ ਭਾਈ ਮੰਝ ਜੀ, ਸੱਚੇ ਪਾਤਸ਼ਾਹ।